ਹੈਲੋ ਗਾਇਸ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਣਾ ਦੂਜਾ ਦਿਨ Manikaran ਦਾ, ਤੇ ਹੁਣ ਆਪਾਂ ਮੱਥਾ ਟੇਕ ਕੇ ਇਦੋਂ ਬਾਅਦ 'ਚ ਚੱਲਦੇ ਹਾਂ ਆਪਾਂ ਫੋਟੋਆਂ ਖਿੱਚਣ। ਚਲੋ ਮੱਥਾ ਟੇਕਦੇ ਹਾਂ।
To Shimla party place.
Shimla party place ਇੱਧਰ,
ਨਾ ਸ਼ੀਲਾ ਸ਼ੀਲਾ ਕੀ ਸ਼ੀਲਾ ਕੀ ਜਵਾਨੀ।
ਸ਼ੀਲਾ ਸ਼ੀਲਾ ਇੱਧਰ ਹੋਊਗੀ ਪਾਰਟੀ ਪਲੇਸ।
ਕਰਾਓ ਇੰਟਰੋਡਕਸ਼ਨ ਕਰਾਓ ਮੜੀ ਇੰਟਰੋਡਕਸ਼ਨ।
ਹਾਂ,
ਆਹ ਸਾਰੇ ਆਪਣੇ ਨਾਲ ਨੇ ਘੁੰਮਣ ਫਿਰਨ ਵਾਲੇ
ਗਰੁੱਪ ਆਫ ਵਿਊ ਦਿਖਾ, ਗਰੁੱਪ ਆਫ ਵਿਊ।
ਮੁੰਡੇ। ਕਹਿੰਦੇ ਤਿਆਰ ਬਾਰੇ ਹੋ ਕੇ ਪੈਂਟਾਂ ਸ਼ਰਟਾਂ ਪਾ ਕੇ ਕਹਿੰਦੇ ਫੋਟੋਆਂ ਕਰਾਉਣੀਆਂ ਨੇ। ਫੋਟੋਆਂ ਤਾਂ ਐਂ ਕਰਾਉਂਦੇ ਆ, ਗੱਲ ਹੀ ਛੱਡ ਦੋ।
ਨੀਚੇ ਦੇਖੋ, ਉਹ ਦੇਖੋ
ਕਹਿੰਦੇ ਉਹ ਪੱਥਰ ਤੇ ਚੜਨਾ, ਉਹ ਪੱਥਰ ਤੇ, ਉਹ ਪੱਥਰ ਤੇ ਚੜਨਾ ਕਹਿੰਦੇ।
ਗ੍ਰਨੇਡ ਕਿੱਡੇ ਕਿੱਡੇ ਪਏ ਆ।
ਵੀਰੇ ਪੀ ਵਾਰ ਬੰਦਾ ਥੋੜਾ, ਕੋਈ ਗੱਲ ਨਹੀਂ
ਲਓ ਜੀ, ਮੁੰਡੇ ਕਹਿੰਦੇ ਥੱਕਣ ਲੱਗ ਗਏ, ਕਹਿੰਦੇ ਕਹਿੰਦੇ ਚੜਾਈ ਬਾਹਲੀ ਜ਼ਿਆਦੇ ਆ।
ਹੋਰ ਇਹਨੂੰ ਲੈ ਖਿੱਚੀ ਆਉਣਾ ਮੈਂ ਹੁਣ ਆ ਪਰਨਾ ਫੜਾਇਆ ਹੋਇਆ ਹੈਗਾ।
ਹੱਥ ਨਾਲ ਪਰਨਾ ਪਾ ਕੇ ਮੁੰਡਾ ਖਿੱਚ ਰਹੇ ਨੇ, ਇੱਕ ਟੋਚਨ ਪਾ ਕੇ ਮੁੰਡਾ ਲਿਆਉਣਾ ਪੈਂਦਾ, ਕਹਿੰਦੇ ਥੱਕ ਗਏ
ਹੋਰ ਐ ਲੱਗਦਾ ਜਿਵੇਂ ਮੈਂ ਆਪਦੀ ਬਹੂ ਨਾਲ ਵਿਆਹਿਆ ਹੋਵਾਂ, ਮਗਰ ਪੱਲਾ ਫੜਿਆ ਹੋਵੇ ਹੈ।
ਮੁੰਡੇ। ਕਹਿੰਦੇ ਉੱਥੇ ਫੋਟੋਆਂ ਕਰਾਉਣੀਆਂ ਨੇ ਉੱਥੇ ਵੀ। ਉਹ ਦੇਖੋ ਕਿੰਨਾ ਘੈਂਟ ਆ ਰਿਹਾ। ਮੁੰਡੇ ਕਹਿੰਦੇ ਉਹ ਉੱਧਰ ਫੋਟੋਆਂ ਕਰਾਉਣੀਆਂ ਨੇ ਆਪਾਂ। ਉਹ ਕਹਿੰਦੇ ਮੁੰਡੇ ਫੋਟੋਆਂ ਤਾਂ ਐਵੇਂ ਕਰਾਉਂਦੇ ਆ, ਕਹਿੰਦੇ ਜਿਵੇਂ ਕਿਤੇ ਕਰਾਈ ਨਹੀਂ ਹੁੰਦੀਆਂ।
ਫੜ ਕਿੱਥੇ ਉਹਦੀ ਪੜਦਾ ਫੋਟੋ ਕਰ, ਬੰਦਾ ਨਾਰਾਜ਼ ਹੋ ਜਾ ਆਪਣਾ ਯਾਰ, ਬੰਦਾ ਨਾਰਾਜ਼ ਹੋਵੇ, ਫੋਟੋ ਕਰੋ ਯਾਰ, ਖਿੱਚ ਖਿੱਚ ਫੋਟੋ ਖਿੱਚ।
ਬੰਦੇ ਨੇ ਫੋਟੋ ਕਰਨੀ ਆ। ਆਹ ਬੰਦੇ ਨੇ ਫੋਟੋਆਂ ਕਰ ਲਈਆਂ ਸੱਤ ਅੱਠ, ਕਹਿੰਦਾ ਵਾਧੂ ਨੇ।
ਚੰਨੀ ਅੜ ਖਿੱਚੀ ਮੜੀ ਫਿੱਟ ਖਿੱਚੀ ਮੇਰੀ ਤਾਂ ਵਧੀਆ
ਫਿਲਟਰ ਕਹਿੰਦੇ ਤਾਕੜਾ ਲਾ ਦਿਓ ਜੀ ਤੇ ਗੋਰਾ ਰੰਗ ਹੋ ਜੇ।
ਫੋਟੋ ਆਇਆ
ਨਹੀਂ, ਉਹ ਪੌੜੀਆਂ ਘੈਂਟ ਨੇ, ਫੇਰ ਆਪਾਂ ਚੜ੍ਹਨ ਲਈ ਉਧਰ ਹੀ ਹੋ ਜਾਣਾ।
ਇਸ ਵਾਰ ਆਪਣਾ ਬਲੌਗਰ ਬਾਈ ਗਾਹਾਂ ਫਿਰਦਾਗਾ ਦੂਜਾ ਕੈਮਰਾ ਲਈ।
ਸਾਡੇ ਵੀਡੀਓ ਬਣ ਰਿਹਾ ਤੇ ਭਰਾਵਾਂ ਦੀ
ਉਹ ਉਹ ਆ ਓਏ, ਉੱਥੋਂ ਇੱਕ ਉਹ ਜਾਂਦੀ ਆਉਂਦਾ ਹੁੰਦਾ ਕੱਟ ਉਹਨਾਂ ਨੇ
ਕਿਸੇ ਦਾ ਰਾਹੀ ਬੰਦਾ ਸਾਡਾ ਡਿੱਗਣ ਵਾਲੇ ਹੋ ਗਏ ਸੀ। ਉਹ ਜਾਂਦੇ ਨੇ ਆਪਣੇ ਬੰਦੇ ਮੁੰਡੇ, ਸਾਨੂੰ ਗਾਲਾਂ ਕੱਢਦੇ, ਕਹਿੰਦੇ ਤੁਸੀਂ ਗਲਤ ਰਾਹ ਲਏ। ਕਹੋ ਮੁੰਡੇ ਉਹ ਗਲਤ ਰਾਹ ਬਾਗੇ ਦੀ, ਪੌੜੀਆਂ ਟੁੱਟੀਆਂ ਪਈਆਂ ਨੇ ਗਾਹਾਂ।
ਉਹ ਚੰਨੀ ਗਿਆ ਪਹਿਲੀ ਤੋੜ ਕੇ ਗਿਆ ਉਹ। ਓਏ ਉਹ ਤੁਸੀਂ ਮੈਨੂੰ ਉਤਰੇ ਯਾਰ, ਚਲੋ ਹੈ।
ਆ ਜਾਓ ਗਾਹਾਂ ਆ ਜਾਓ।
ਨਹੀਂ, ਉਹ ਪੌੜੀਆਂ ਘੈਂਟ ਨੇ, ਫੇਰ ਆਪਾਂ ਚੜ੍ਹਨ ਲਈ ਉਧਰ ਹੀ ਹੋ ਜਾਣਾ ਪਿੱਛੇ।
ਸਵਾਦ ਤਾਂ ਇਹੀ ਲੈਣਾ ਆਇਆ ਇੱਧਰ ਫਿਰ।
ਉਹ ਆ ਓਏ, ਉੱਥੋਂ ਇੱਕ ਉਹ ਜਾਂਦੀ ਆਉਂਦਾ ਹੁੰਦਾ ਕੱਟਤੀ ਉਹਨਾਂ ਨੇ ਕੰਜਰ ਨੇ।
ਆਹ ਤੇ ਲਿਫਟ ਤਾਂ ਨਾ ਇਹ ਨਹੀਂ ਹੈਗੀ, ਉਹ ਉਹ ਆ ਗਈ ਉਹ ਲਿਫਟ ਤੋਂ।
ਇੱਕ ਲਿਫਟ ਤਾਂ ਉੱਥੇ ਦਾ ਜਨਰੇਟਰ ਜਿਹਾ ਪਿਆ, ਉਹ ਪਿਆ ਜਨਰੇਟਰ ਉੱਥੇ।
ਹਾਂ, ਉਹਦੇ ਉੱਤੇ ਸਮਾਨ ਉਹ ਉੱਤੇ ਚੜਾਉਂਦੇ ਆ।
ਬੜੀਆਂ ਦੇ ਭੰਨੇ ਨਾ ਗਰੂਰ ਨੀ।
ਨਹੀਂ ਦੇਖ ਲਾ, ਹੁਣ ਤਾਂ ਮਾਰ ਜਾਂਦੀ ਇਹਦੇ ਨਾਲ ਬੁੱਢੀ।
ਭਾਈ
ਇਹ ਕਰਨੇ ਆ ਸਿੱਧਾ ਨੂੰ।
ਆ ਜਾਓ ਕਹਿੰਦੇ ਦੇ
ਉਹ ਪੁਲ ਤੱਕ
ਮੁੰਡੇ ਚੌੜ ਕਰ ਰਹੇ ਨੇ, ਇਹਨੇ ਸਾਰਾ ਭਿਉਂਤਾ, ਸਾਰੇ ਕੱਪੜੇ ਭਿਉਂਤੇ ਮੇਰੇ। ਇੱਧਰ ਕਹਿੰਦੇ ਫੋਟੋ ਸ਼ੂਟ ਚੱਲ ਰਿਹਾ, ਫੋਟੋਗ੍ਰਾਫਰ ਪੂਰਾ ਵਧੀਆ ਆਪਣਾ। ਆਹ ਤੇ ਪਰਨਾ ਗੱਲ ਚ ਐ ਪਾਇਆ ਜਿਵੇਂ ਕੱਟਾ ਲੈ ਲਓ, ਮੱਝ ਲੈ ਲਓ। ਤੇ ਇੱਕ ਆਹ ਬੰਦੇ ਦੇਖ ਲਓ ਫੋਟੋਆਂ ਖਿੱਚਣ ਵਾਲੇ। ਆਹ ਦੇਖੋ, ਆਹ ਮੁੰਡਾ ਆਹ ਕਰ ਰਿਹਾ ਪੁੱਠੇ ਕੰਮ, ਆਹ ਪਾ ਰਿਹਾ ਪਾਣੀ ਉਰੇ। ਡੈਮ ਦਾ ਪਾਣੀ ਬਹੁਤ ਠੰਡਾ ਪਾਣੀ ਹੈ, ਸਾਰੇ ਭਿਉਂਦੇ ਮੁੰਡੇ ਕਹਿੰਦੇ। ਡਾਕਟਰ ਕਾਹਨੂੰ ਦੱਬਦਾ, ਡਾਕਟਰ ਗਾਂ ਹੀ ਗਾਂ ਜਾਈ ਜਾਂਦਾ। ਡਾਕਟਰ ਡਾਕਟਰ ਕਹਿੰਦਾ ਮੈਂ ਹੀ ਪਾਰ ਕਰੂੰ ਇਹਨੂੰ। ਤੇ ਆਹ ਮੁੰਡੇ ਦੀ ਹਜੇ ਫੋਟੋਆਂ ਮੁੱਕੀਆਂ ਨਹੀਂ, ਇਹਨੇ ਮੂਹਰੀਆਂ ਦੇਖੋ ਕਿਵੇਂ ਭਿਉਂਤੀਆਂ ਨੇ। ਮੂੰਹ 'ਚ ਪਰਨਾ ਕੱਟੇ ਵਾਲਿਆਂ ਵਾਂਗੂ ਲੈ ਲਿਆ ਕਹਿੰਦੇ ਮੁੰਡੇ ਨੇ। ਤੇ ਆਹ ਮੁੰਡੇ ਦੀ ਹਜੇ ਫੋਟੋ ਉਰੇ ਹੋਈ ਨਹੀਂ, ਪੱਥਰ ਦੀ ਖੜੇ ਨੇ ਘਾਟੇ 'ਚ। ਤੇ ਫੋਟੋਗ੍ਰਾਫਰ ਪੂਰਾ ਉਲਝਿਆ ਹੋਇਆ। ਇੱਧਰ ਵੀ ਫੋਟੋ ਸ਼ੂਟ ਚੱਲ ਰਿਹਾ। ਉਹ ਡੈਮ ਆ ਰਿਹਾ ਉੱਤੋਂ, ਡੈਮ ਦਾ ਪਾਣੀ ਆ ਠੰਡਾ ਬੜਾ, ਫਰਿੱਜ ਦਾ ਆਪਣਾ ਪਾਣੀ ਜਿਵੇਂ ਡੋਂਗਿਆਂ ਦਾ ਪਾਣੀ ਹੁੰਦਾ ਫਰਿੱਜ ਵਾਲਾ ਵੀ, ਸੇਮ ਉਹੀ ਪਾਣੀ ਆ। ਤੇ ਹੁਣ ਇੱਧਰ ਕਹਿੰਦੇ ਤੰਨੇ ਵਾਲੇ ਚੜ ਗਏ ਨੇ। ਤੇ ਇੱਧਰ ਹੁਣ ਫੇਰ ਫੋਟੋ ਸ਼ੂਟ ਆ, ਇੱਧਰ ਮੇਰੀ ਬਣੀ ਜਾਂਦੀ ਆ।
ਉਹ ਚੱਲੋ ਸੇਵਕਾ, ਇੱਥੇ ਦੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।
ਤੇ ਚਲੋ ਹੁਣ ਕਹਿੰਦੇ ਰੋਟੀ ਪਾਣੀ ਖਾਂਦੇ ਆ। ਤੇ ਹੁਣ ਦੁਬਾਰੇ ਚੜਨ ਲੱਗੇ ਪੌੜੀਆਂ।
ਲੰਗਰ ਖਾਣਾ ਲੰਗਰ।
ਤੇ ਇੱਕ ਪਿੱਛੇ ਆਉਂਦਾ ਮੁੰਡਾ, ਚਾਹ ਦੇ ਦੇਣਗੇ ਗੇੜੇ ਮੁੰਡੇ ਕਹਿੰਦੇ।
ਚਾਹ ਪੀਣੀ ਆ ਵੀਰੇ, ਚਾਹ।
ਚਾਹ ਵੀ।
ਚਾਹ ਚਾਹ ਦੇ ਬੜੇ ਸ਼ੌਕੀਨ ਨੇ ਮੁੰਡੇ, ਸਾਰੇ ਮੁੰਡੇ। ਚਾਹ ਦਾ ਦਿਨ ਚ ਐ ਲਾ ਲਓ ਵੀ ਬਸ ਜੱਗ ਭਰ ਕੇ ਰੱਖਦੇ ਆ। ਮਨਾਲੀ ਵਾਲੇ ਵੀ ਕਹਿੰਦੇ ਹੋਣਗੇ ਵੀ ਇਹ ਕਿੱਧਰੋਂ ਆ ਗਏ ਚਾਹ ਪੀਣੇ, ਕਿੱਥੋਂ ਆ ਗਏ ਇਹ?
ਵਲੌਗਰ ਲੱਗਿਆ ਪਿਆ ਬਈ। ਵਲੌਗਰ ਸਾਹਿਬ ਇੱਧਰ ਦੇਖਿਓ ਦੂਜੇ ਕੈਮਰਾ ਪਿਆ ਚੋਂ।
ਅਸੀਂ ਕੇਸ ਫੜੇ ਹੋਏ ਡਾਕਟਰ ਸਾਹਿਬ ਨੇ।
ਹਾਂਜੀ, ਜਿਹਨੇ ਵੀ ਘੱਟ ਰੇਟ 'ਚ ਕਮਰਾ ਲੈਣਾ Manikaran ਤਾਂ ਉਰੇ ਆ ਜਾਇਓ। ਕਾਰਡ ਤੁਸੀਂ ਪੌਜ਼ ਕਰਕੇ ਦੇਖ ਸਕਦੇ ਹੋ। ਤੇ ਇਹਨਾਂ ਦਾ ਗਰਮ ਪਾਣੀ ਵਾਲਾ ਸਵੀਮਿੰਗ ਪੂਲ ਵੀ ਬਣਾਇਆ ਹੋਇਆ ਤੇ ਕਮਰੇ ਪੂਰੇ ਵਧੀਆ ਨੇ, ਅਟੈਚ ਬਾਥਰੂਮ, ਤੇ ਨਾਲ ਤੁਹਾਨੂੰ ਫ੍ਰੀ ਵਾਈਫਾਈ ਵੀ ਦਿੱਤਾ ਜਾਊਗਾ। ਲਓ ਜੀ, ਕਹਿੰਦੇ ਮੁੰਡੇ Manikaran ਟੇਕ ਕੇ ਸਾਰੇ ਮੱਥਾ, ਤੇ ਹੁਣ ਆਪਾਂ ਤੁਰ ਪਏ ਕਸੋਲ। ਜਾਮ ਬਾਹਲਾ ਇੰਨਾ ਆਉਂਦੇ ਹੋਏ ਵੀ ਜਾਮ ਨਹੀਂ ਜਾਂਦਾ ਹੁਣ ਜਿੰਨਾ ਹੁਣ ਜਾਂਦੇ ਹੋਏ ਜਾਮ ਲੱਗਿਆ ਹੋਇਆ। ਆਪਣੇ ਆਹ ਬੰਦੇ ਆਂਦੇ ਇੱਕ ਮੂਹਰੇ ਤੇ ਇੱਕ ਇੱਧਰ ਮੂਹਰੇ ਲੰਘੇ। ਤੇ ਹੁਣ ਤੁਹਾਨੂੰ ਕਸੋਲ ਜਾ ਕੇ ਮਿਲਦੇ ਆ। ਤੇਲ ਵੀ ਸਾਡੇ ਲਈ ਤਾਂ ਲਾਲ ਬਾਗੀਆਂ ਸੂਈਆਂ, ਬਸ ਰੱਬ ਦੀ ਕਿਰਪਾ ਨਾਲ ਤੇਲ ਨਾ ਮੁੱਕ ਜੇ ਸਾਡਾ। ਲਓ ਜੀ, ਕਹਿੰਦੇ ਕਸੋਲ ਪਹੁੰਚ ਚੁੱਕੇ ਆਪਾਂ, ਆਪਣੇ ਬੰਦੇ ਦੋ ਕੁ ਰਹਿ ਗਏ ਪਿੱਛੇ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਨਹਿਰ ਚੱਲਦੀ। ਆਹ ਖੜਿਆ ਆਪਣੇ ਬੰਦੇ, ਦੋ ਮੋਟਰਸਾਈਕਲ ਆ ਖੜਿਆ ਤੇ ਇੱਕ ਮੋਟਰਸਾਈਕਲ ਹਜੇ ਪਿੱਛੇ ਰਹਿ ਗਿਆ। ਉਹ ਟਰੱਕ ਜੇ ਚੱਲਦੀ ਤੇ ਉਹਨਾਂ ਦੇ ਤਾਂ ਕਰਕੇ ਜਾਮ ਜੇ ਚ ਫਸ ਗਏ ਉਹ। ਬਸ ਉਹ ਵੀ ਪਹੁੰਚਣ ਵਾਲੇ ਨੇ। ਤੇ ਮੁੰਡੇ ਨੇ ਰਾਇ ਬਣਾਏ ਰਹੇ ਨੇ, ਕਹਿੰਦੇ ਵੀ ਕਸੌਲ ਰੁਕੀਏ ਜਾਂ ਨੈਣਾ ਦੇਵੀ ਜਾਈਏ। ਤੇ ਹੁਣ ਉਹਨਾਂ ਨੂੰ ਆ ਜਾਣ ਤੋਂ ਫਿਰ ਦੇਖਦੇ ਰਾਇ ਬਣਾ ਕੇ, ਨਹੀਂ ਫਿਰ ਕਸੌਲ ਰੁਕਾਂਗੇ, ਨਹੀਂ ਫਿਰ ਸਿੱਧਾ ਨੈਣਾ ਦੇਵੀ ਜਾਵਾਂਗੇ। ਤੇ ਬਾਕੀ ਆਹ ਮੁੰਡਿਆਂ ਨੂੰ ਪੁੱਛਦੇ, ਇਹਨਾਂ ਦੀ ਲੈਂਦੇ ਸਲਾਹ। ਕਸੌਲ ਕਿ ਨੈਣਾ ਦੇਵੀ?
ਕਸੌਲ ਕਸੌਲ, ਆਪਾਂ ਕਸੌਲ ਖੜੇ ਹਾਂ ਹਜੇ।
ਕਸੌਲ ਕਿ ਨੈਣਾ ਦੇਵੀ? ਲਓ ਜੀ, ਕਹਿੰਦੇ ਹੁਣ ਚੱਲਿਆ ਸਿੱਧਾ ਆਪਾਂ ਨੈਣਾ ਦੇਵੀ, ਕਸੌਲ ਦੀ ਹੋ ਗਈ ਰਹਿ ਕੈਂਸਲ। ਲਓ ਜੀ, ਕਹਿੰਦੇ ਨੈਣਾ ਦੇਵੀ ਲਵੇ ਪਹੁੰਚਣ ਵਾਲੇ ਆ ਤੇ ਇੱਧਰ ਆਪਣਾ ਬਹੁਤ ਘੈਂਟ ਵਿਊ ਹੈਗਾ, ਝੀਲ ਜਿਹਾ ਜਾ ਰਿਹਾ ਪੁਲ ਥੱਲੋਂ ਦੀ। ਤੇ ਪਰ ਇੱਕ ਬੁਰੀ ਗੱਲ ਹੋ ਗਈ ਜਿਹੜੀ ਸਾਡੇ ਨਾਲ ਹੋ ਗਈ, ਆਨਲਾਈਨ ਚਲਾਨ ਕੱਟਿਆ ਗਿਆ ਸਾਡਾ ਮੇਰੀ ਵਜ੍ਹਾ ਨਾਲ। ਮੈਂ ਲੱਗ ਗਿਆ ਚਲਾਉਣ, ਹੈਲਮਟ ਹੁਲਮਟ ਪਾਇਆ ਨਹੀਂ ਤੇ ਹੱਥ ਦਿੱਤਾ ਸੀ, ਰੋਕਿਆ ਨਹੀਂ। ਹੁਣ ਦੇਖੋ ਕੀ ਬਣਦਾ। ਲਓ ਜੀ, ਮੁੰਡੇ ਕਹਿੰਦੇ ਬਹਿ ਗਏ ਨੇ, ਕਹਿੰਦੇ ਚਲਾਨ ਚਲੂਨ ਕਰਾ ਕੇ ਹਜ਼ਾਰ ਦਾ ਹੋ ਗਿਆ ਆਪਣਾ ਚਲਾਨ, ਚੱਲ ਉਹ ਤਾਂ ਭਰ ਦਾਂਗੇ। ਹੁਣ ਆਪਾਂ ਜਾ ਰਹੇ ਹਾਂ ਨੈਣਾ ਦੇਵੀ ਨੂੰ ਤੇ ਆਪਾਂ ਖਾਸੀ ਚੜਾਈ ਚੜਿਆ, ਮੋਟਰਸਾਈਕਲ ਹੀ ਬਾਹਲੇ ਗਰਮ ਹੋ ਗਏ, ਲਾਟਾਂ ਮਾਰਨ ਲੱਗ ਗਏ ਸੀ, ਖੜਾ ਲਏ ਸੀਗਾ ਵੀ ਉਹੀ ਨਾ ਬਾਹਲੇ ਹੋ ਜਾਣ, ਤਾਂ ਕਰਕੇ ਗਰਮ ਜ਼ਿਆਦਾ ਹੋ ਗਏ ਮੋਟਰਸਾਈਕਲ। ਤੇ ਹੁਣ ਸਾਰੇ ਬੰਦੇ ਕਰ ਰਹੇ ਨੇ ਰੈਸਟ ਤੇ ਇੱਕ ਆਹ ਬੰਦਾ ਬੈਠਾ ਤੇ ਆਹ ਬੰਦੇ ਬੈਠੇ ਨੇ ਬਾਕੀ ਆਪਣੇ।
ਬਾਲੇ ਜ਼ਿਆਦਾ ਗਮ ਚ ਵੀ ਨਹੀਂ ਹੈਗੇ, ਥੋੜੇ ਜਿਹੇ ਹੈਗੇ ਆ ਬਈ। ਚਲਾਨ ਕੱਟਿਆ ਗਿਆ ਥੋੜਾ ਜਿਹਾ, ਆਪਣਾ ਹਜ਼ਾਰ ਰੁਪਏ ਦਾ ਚਲਾਨ ਹੋ ਗਿਆ ਤੇ ਕੋਈ ਗੱਲ ਨਹੀਂ, ਭਰ ਦਾਂਗੇ ਉਹ ਤਾਂ।
ਚਲੋ ਕੋਈ ਬਾਤ ਨਹੀਂ, ਚਲਾ ਕੋਈ ਗੱਲ ਨਹੀਂ।
ਵੱਡੀ ਬੜੇ ਸ਼ਹਿਰੋਂ ਮੇ ਛੋਟੀ ਛੋਟੀ ਬਾਤ।
ਮੋਟਰਸਾਈਕਲ ਆਪਣੇ ਪੂਰੇ ਧੂਆਂ ਮਾਰਦੇ ਗਰਮ ਹੋਏ ਪਏ ਨੇ ਪੂਰੇ। ਆਪਣੀ ਹਜੇ ਬਾਟ ਪਈ ਆ ਬੱਤੀ ਕਿਲੋਮੀਟਰ, ਫਿਰ ਤੁਹਾਨੂੰ ਨੈਣਾ ਦੇਵੀ ਜਾ ਕੇ ਮਿਲਦੇ ਆ। ਲਓ ਜੀ, ਕਹਿੰਦੇ ਨੈਣਾ ਦੇਵੀ ਨੂੰ ਮੋਟਰਸਾਈਕਲ ਬੰਦ ਜਾ ਰਹੇ ਨੇ, ਚਾਬੀਆਂ ਕੱਟ ਕੇ।
ਸੁੱਤ ਕੱਟੀ ਹੋਈ ਆ।
ਮੋਟਰਸਾਈਕਲ ਆ ਵੀ ਬੰਦ ਆ, ਮੋਟਰਸਾਈਕਲ ਪਿੱਛੇ ਚੱਲ ਰਿਹਾ ਮੈਨੂੰ ਲੱਗਦਾ, ਤੇ ਆਹ ਬੰਦ ਆ ਮੋਟਰਸਾਈਕਲ।
ਆਹ ਦੇਖ ਲਓ ਕਿ ਸਾਡਾ ਤਾਂ ਜਮੀ ਬੰਦਾ ਕਿ ਦੇਖ ਲਓ, ਫੇਰ ਵੀ ਸੱਠ, ਫੇਰ ਵੀ ਸੱਠ ਤੇ ਜਾਂਦਾ,
ਤੇ ਐਵੇਂ ਹੀ ਜਾ ਰਿਹਾ ਘੰਟੇ ਦੇ, ਫਿਰ ਵੀ ਸੱਠ ਦੀ ਸਪੀਡ ਤੇ ਜਾ ਰਿਹਾ।
ਸੱਤਰ ਤੇ ਤਾਂ ਬਾਗਿਆ।
ਚੜਾਈ ਵੀ ਆ ਗਈ ਪਰ ਲੰਘ ਗਈ। ਬੰਦ ਮੋਟਰਸਾਈਕਲ ਜਾ ਰਹੇ ਨੇ ਨੈਣਾ ਦੇਵੀ ਨੂੰ। ਲਓ ਜੀ, ਕਹਿੰਦੇ ਆਪਾਂ ਨੈਣਾ ਦੇਵੀ ਪਹੁੰਚ ਗਏ ਜੀ ਤੇ ਆਪਾਂ ਕਮਰਾ ਵਗੈਰਾ ਲੈ ਲਿਆ। ਮੁੰਡੇ ਖਾ ਰਹੇ ਨੇ ਰੋਟੀਆਂ ਤੇ ਤੁਹਾਨੂੰ ਮੁੰਡਿਆਂ ਨੂੰ ਦਿਖਾਉਣੇ ਆ।
ਆਪਾਂ ਥੱਲੇ ਜਾਂਦੇ ਆ, ਆਪਾਂ ਕੀ ਕਰਨਾ ਉਰੇ?
ਸਤਿ ਸ੍ਰੀ ਅਕਾਲ ਜੀ।
ਮੁੰਡਿਆਂ ਨੇ
ਹੈ ਕਾਕੇ, ਥੱਲੇ ਲਈ ਆਪਾਂ।
ਉਹ ਜੀ ਕਹਿੰਦੇ ਕਮਰੇ ਵਿੱਚ ਆ ਗਏ ਨੇ ਸਾਰੇ ਸੈੱਟ ਬੰਦੇ। ਆਹ ਬੰਦਾ ਹੈਲਮਟ ਲਾਈ ਫਿਰਦਾ, ਕਹਿੰਦਾ ਮੈਂ ਤਾਂ ਮੋਟਰਸਾਈਕਲ ਚਲਾਉਣਾ,
ਚਲਾ ਰਿਹਾ ਮੋਟਰਸਾਈਕਲ ਵੀ ਦਿਖਾ ਦੇ ਮੋਟਰਸਾਈਕਲ।
ਮੋਟਰਸਾਈਕਲ ਚਲਾ ਰਿਹਾ, ਕਹਿੰਦਾ ਮੰਨਦਾ ਨਹੀਂ, ਰੁਕਦਾ ਨਹੀਂ ਹੈਗਾ ਉਰੇ। ਆ ਇੱਕ ਬੰਦਾ ਤਾਂ ਸੌਂ ਗਿਆ, ਨੀਂਦ ਵਾਲੀ ਕੁੱਟ ਰਿਹਾ, ਸਾਰਾ ਦਿਨ ਮੋਟਰਸਾਈਕਲ ਚਲਾਇਆ ਬੰਦੇ ਨੇ। ਤੇ ਇੱਕ ਬੰਦਾ ਤੇ ਆਪਾਂ ਸਵੇਰੇ ਟੇਕਾਂਗੇ ਉੱਠਣਾ ਸਾਰ ਸਵੇਰੇ ਮੱਥਾ। ਤੇ ਹੁਣ ਆਪਾਂ ਕੱਲ ਵਾਲੇ ਵਲੋਗ 'ਚ ਸਵੇਰੇ ਮਿਲਾਂਗੇ ਤੁਹਾਨੂੰ। ਧੰਨਵਾਦ ਜੀ।